ਅੰਤਰ ਬਚਾਈਏ, ਫਿਰੋਜ਼ਪੁਰ ਤੋਂ ਰੀਤ ਬਦਲੀਏ। ਸੁਖਬੀਰ ਬਾਦਲ ਤਾਂ ਭੱਜ ਗਿਆ, ਪਹਿਲਾਂ ਜਲਾਲਾਬਾਦ ਤੋਂ ਭੱਜਿਆ, ਹੁਣ ਫਿਰੋਜ਼ਪੁਰੋਂ ਭੱਜ ਗਿਆ। ਅੱਛਾ, ਆ ਪਿਆਰ ਨਹੀਂ ਮਿਲ ਸਕਦਾ ਕਦੇ ਕਿਸੇ ਨੂੰ। ਮੈਂ ਤਾਂ ਕਦੇ ਕਦੇ ਮੇਰੀ ਅੱਖਾਂ 'ਚ ਪਾਣੀ ਆ ਜਾਂਦਾ ਕਿ ਭਗਵੰਤ ਮਾਨ ਨੇ ਕਿਹੜੇ ਪੁੰਨ ਕੀਤੇ ਸੀ ਜਿਹੜਾ ਪਿਆਰ ਮਿਲ ਰਿਹਾ ਹੈ। ਇੱਥੇ ਲੀਡਰਾਂ ਨੂੰ ਕੋਈ ਬੇਰਾਂ ਬੱਟੇ ਨਹੀਂ ਪੁੱਛਦਾ, ਲੀਡਰਾਂ ਨੂੰ ਕੋਈ। ਤੁਸੀਂ ਫੁੱਲ ਸਿੱਟ ਸਿੱਟ ਕੇ ਮੇਰੀ ਪੱਗ ਭਰਤੀ, ਮੇਰੀ ਗੱਡੀ ਭਰਤੀ, ਇਹ ਪਿਆਰ ਨਹੀਂ ਮਿਲ ਸਕਦਾ ਕਿਤੇ। ਆਪਾਂ ਫਿਰੋਜ਼ਪੁਰ ਤੋਂ ਕਾਕਾ ਬਰਾੜ ਜੀ ਸਾਡੇ ਉਮੀਦਵਾਰ ਨੇ, ਝਾੜੂ ਵਾਲਾ ਚੋਣ ਨਿਸ਼ਾਨ ਹੈ। ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦੱਬ ਦੋ, ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ। ਅੰਤਰ ਬਚਾਈਏ, ਫਿਰੋਜ਼ਪੁਰ ਤੋਂ ਰੀਤ ਬਦਲੀਏ। ਸੁਖਬੀਰ ਬਾਦਲ ਤਾਂ ਭੱਜ ਗਿਆ, ਪਹਿਲਾਂ ਜਲਾਲਾਬਾਦ ਤੋਂ ਭੱਜਿਆ, ਹੁਣ ਫਿਰੋਜ਼ਪੁਰੋਂ ਭੱਜ ਗਿਆ। ਅੱਛਾ, ਆ ਪਿਆਰ ਨਹੀਂ ਮਿਲ ਸਕਦਾ ਕਦੇ ਕਿਸੇ ਨੂੰ। ਮੈਂ ਤਾਂ ਕਦੇ ਕਦੇ ਮੇਰੀ ਅੱਖਾਂ 'ਚ ਪਾਣੀ ਆ ਜਾਂਦਾ ਕਿ ਭਗਵੰਤ ਮਾਨ ਨੇ ਕਿਹੜੇ ਪੁੰਨ ਕੀਤੇ ਸੀ ਜਿਹੜਾ ਪਿਆਰ ਮਿਲ ਰਿਹਾ ਹੈ। ਇੱਥੇ ਲੀਡਰਾਂ ਨੂੰ ਕੋਈ ਬੇਰਾਂ ਬੱਟੇ ਨਹੀਂ ਪੁੱਛਦਾ, ਲੀਡਰਾਂ ਨੂੰ ਕੋਈ। ਤੁਸੀਂ ਫੁੱਲ ਸਿੱਟ ਸਿੱਟ ਕੇ ਮੇਰੀ ਪੱਗ ਭਰਤੀ, ਮੇਰੀ ਗੱਡੀ ਭਰਤੀ, ਇਹ ਪਿਆਰ ਨਹੀਂ ਮਿਲ ਸਕਦਾ ਕਿਤੇ। ਆਪਾਂ ਫਿਰੋਜ਼ਪੁਰ ਤੋਂ ਕਾਕਾ ਬਰਾੜ ਜੀ ਸਾਡੇ ਉਮੀਦਵਾਰ ਨੇ, ਝਾੜੂ ਵਾਲਾ ਚੋਣ ਨਿਸ਼ਾਨ ਹੈ। ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦੱਬ ਦੋ, ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ।
Subscribe to One India channel and never miss an update.